ਮੁੱਖ ਮੰਤਰੀ ਸਾਹਿਬ ਦਾ ਬਿਆਨ, ਵੱਡਾ ਬਿਆਨ ਅਕਸਰ ਆਉਂਦਾ ਹੈ ਵੀ ਪੰਜਾਬ ਸਰਕਾਰ ਦਾ ਖਜ਼ਾਨਾ ਭਰਿਆ ਹੋਇਆ ਹੈ। ਖਜ਼ਾਨਾ ਭਰੇ ਹੋਣ ਦੇ ਬਾਵਜੂਦ ਪੰਜਾਬ ਦੇ ਮੁਲਾਜ਼ਮਾਂ ਨੂੰ ਪੰਜਾਬ ਸਰਕਾਰ ਆਖਰ ਤਨਖਾਹ ਕਿਉਂ ਨਹੀਂ ਦੇ ਪਾਈ?
Bhagwant Maan ਸਰਕਾਰ ਦੇ ਜਿਹੜੇ ਇੱਕ ਤਰੀਕੇ ਦੇ ਨਾਲ ਭਾਂਡੇ ਵਿਕ ਚੁੱਕੇ ਆ। Bhagwant Maan ਵਾਰ-ਵਾਰ ਥਾਪੀਆਂ ਮਾਰਦੇ ਆ ਕਿ ਸਾਡੇ ਕੋਲੇ ਪੈਸਾ ਹੀ ਬੜਾ। ਜੇ ਪੈਸਾ ਹੀ ਬੜਾ ਤਾਂ ਫਿਰ ਕਰਜ਼ਾ ਕਿਹੜੀ ਗੱਲੋਂ ਚੁੱਕਦੇ ਹੋ? ਤੇ ਜੇ ਕਰਜ਼ਾ ਚੁੱਕ ਹੀ ਰਹੇ ਹੋ, ਫਿਰ ਕਰਜ਼ਾ ਚੁੱਕ ਕੇ ਲਿਜਾਨੇ ਕਿੱਥੇ ਹੋ? ਮੁਲਾਜ਼ਮਾਂ ਦੀਆਂ ਤਨਖਾਹ ਨਹੀਂ ਦੇ ਹੋ ਪਾ ਰਹੀਆਂ। ਮੁੱਖ ਮੰਤਰੀ Bhagwant Maan ਮਨਪ੍ਰੀਤ ਸਿੰਘ ਬਾਦਲ ਹੋਰਾਂ ਦਾ ਮਜ਼ਾਕ ਉਡਾਉਂਦੇ ਹੁੰਦੇ ਸੀਗੇ, ਕਹਿੰਦੇ ਹੁੰਦੇ ਸੀ ਕਿ ਇਹ ਪਿਓ ਦੇ ਪੁੱਤ ਨੇ ਕਦੇ ਕਿਹਾ ਹੀ ਨਹੀਂ ਵੀ ਖਜ਼ਾਨਾ ਭਰਿਆ, ਹਮੇਸ਼ਾ ਇਹੀ ਗੱਲ ਕਹਿੰਦਾ ਵੀ ਖਜ਼ਾਨਾ ਖਾਲੀ ਆ, ਖਜ਼ਾਨਾ ਖਾਲੀ ਆ। ਕਹਿੰਦੇ ਜੇ ਖਜ਼ਾਨਾ ਖਾਲੀ ਆ ਤਾਂ ਫਿਰ ਇਹਨੂੰ ਕਹਿੰਦਾ ਤੁਸੀਂ ਇਹ ਗੱਲ ਖਜ਼ਾਨਾ ਕਿਉਂ ਕਹਿੰਦੇ ਆ, ਫਿਰ ਉਹਨੂੰ ਪੀਪਾ ਕਹੋ। ਹੁਣ ਮੁੱਖ ਮੰਤਰੀ ਦੀ ਆਪਦੇ ਵਾਰੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਲੈਣਾ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਕਹਿੰਦੇ ਹੋ ਕਿ ਖਜ਼ਾਨਾ ਭਰਿਆ ਹੋਇਆ, ਖਜ਼ਾਨੇ 'ਚ ਪੈਸੇ ਦੀ ਕੋਈ ਕਮੀ ਨਹੀਂ, ਤੇ ਜੇ ਪੈਸੇ ਦੀ ਕਮੀ ਨਹੀਂ ਫਿਰ ਕਰਜ਼ਾ ਕਿਉਂ ਚੁੱਕ ਰਹੇ ਹੋ? ਫਿਰ ਤੁਸੀਂ ਮੁਲਾਜ਼ਮਾਂ ਦੀਆਂ ਤਨਖਾਹਾਂ ਕਿਉਂ ਨਹੀਂ ਦੇ ਪਾ ਰਹੇ? ਜੇ ਤੁਸੀਂ ਦੇ ਹੀ ਨਹੀਂ ਪਾ ਰਹੇ ਫਿਰ ਤੁਸੀਂ ਵੀ ਇਹਨੂੰ ਪੀਪਾ ਹੀ ਕਹੋ ਨਾ, ਤੁਸੀਂ ਵੀ ਖਜ਼ਾਨਾ ਕਿਹੜੀ ਗੱਲੋਂ ਕਹਿੰਦੇ ਹੋ? ਇਦੋਂ ਤਾਂ ਮਨਪ੍ਰੀਤ ਬਾਦਲ ਚੰਗਾ ਸੀ, ਘੱਟੋ ਘੱਟ ਦੱਸ ਤਾਂ ਦਿੰਦਾ ਸੀ ਨਹੀਂ ਖਜ਼ਾਨਾ ਖਾਲੀ ਹੈ, ਪਰ ਮਨਪ੍ਰੀਤ ਬਾਦਲ ਦੇ ਹੁੰਦਿਆਂ ਘੱਟੋ ਘੱਟ ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਸੀ ਰੁਕੀਆਂ। ਸਿਰਫ ਤਨਖਾਹਾਂ ਦੀ ਗੱਲ ਨਹੀਂ ਲਖਵਿੰਦਰ ਜੀ, ਗੱਲ ਇਹ ਵੀ ਹੈ ਕਿ ਤਨਖਾਹਾਂ ਨਾ ਦੇ ਹੋਣੀਆਂ ਵੱਖਰੀ ਗੱਲ ਹੈ, ਪਰ ਦੂਜੇ ਪਾਸੇ ਜੇ ਮੈਂ ਗੱਲ ਕਰਾਂ, ਇਹ ਤਾਂ ਵਿਭਾਗ ਦੇ ਮੁਲਾਜ਼ਮਾਂ ਨੂੰ ਜਿਹੜੇ ਰਿਟਾਇਰਮੈਂਟ ਤੋਂ ਬਾਅਦ ਫੰਡ ਮਿਲਣਾ ਹੁੰਦਾ ਨਾ, ਉਹ ਵੀ ਨਹੀਂ ਦੇ ਪਾ ਰਹੇ। ਬਹੁਤ ਸਾਰੇ ਮੁਲਾਜ਼ਮ ਵਰਗ ਜਿਹੜੇ ਆਏਗਾ ਉਹ ਆਪਣੇ ਘਰੋਂ ਠੀਕ ਵੀ ਹੋਣਗੇ, ਉਹ ਸਾਰ ਵੀ ਸਕਦੇ ਆ ਜੇ ਇੱਕ ਅੱਧਾ ਮਹੀਨਾ ਉਹਨਾਂ ਨੂੰ ਤਨਖਾਹਾਂ ਜਿਹੜੀਆਂ ਉਹ ਨਹੀਂ ਮਿਲਣਗੀਆਂ ਤਾਂ। ਪਰ ਬਹੁਤ ਸਾਰੇ ਮੁਲਾਜ਼ਮ ਇਹੋ ਜਿਹੇ ਆ ਜਿਹੜੇ ਵਿਚਾਰੇ ਆਪਣਾ ਗੁਜ਼ਾਰਾ ਹੀ ਤਨਖਾਹ ਤੇ ਕਰਦੇ ਆ ਨਾ, ਤਾਂ ਉਹਨਾਂ ਲਈ ਰਸੋਈ ਵੀ ਹਿੱਲ ਗਈ ਉਹਨਾਂ ਦੀ। ਉਹ ਚੜ੍ਹਦਾ ਮਹੀਨਾ ਹੈਗਾ ਅਪ੍ਰੈਲ ਦਾ, ਬੱਚਿਆਂ ਦੀਆਂ ਫੀਸਾਂ ਵੀ ਦੇਣੀਆਂ ਨੇ, ਲੋਕਾਂ ਨੇ ਲੋਨ ਵੀ ਲਏ ਹੋਏ ਆ, ਉਹ ਵੀ ਦੇਣੇ ਹੈਗੇ ਆ। ਕਿ ਜਦੋਂ ਬਾਈ ਦੀਆਂ ਵੋਟਾਂ ਸੀ ਨਾ, ਇਹ ਸਭ ਤੋਂ ਵੱਧ ਮੁਲਾਜ਼ਮ ਸਾਡਾ ਭਰਾ ਜਿਹੜੇ ਵਰਗ ਜਿਹੜੇ ਉਹ ਟੱਪਦੇ ਸੀਗੇ, ਲਓ ਜੀ Aam Aadmi Party ਆਉਣੀ ਚਾਹੀਦੀ ਹੈ ਜੀ, Aam Aadmi Party ਆਉਣੀ ਚਾਹੀਦੀ ਹੈ। ਤੇ ਜਦੋਂ Aam Aadmi Party ਆਈ, ਸਾਡੇ ਮੁਲਾਜ਼ਮ ਭਰਾਵਾਂ ਨੇ ਮੁੱਖ ਮੰਤਰੀ ਸਾਹਿਬ ਦਾ ਫੁੱਲਾਂ ਦੇ ਨਾਲ ਸਵਾਗਤ ਕੀਤਾ ਜੀ, ਲੱਡੂ ਵੰਡੇ ਜੀ ਵੀ Aam Aadmi Party ਆ ਗਈ। ਹੁਣ ਉਹੀ ਮੁਲਾਜ਼ਮ ਸਭ ਤੋਂ ਵੱਧ ਪਿੱਟ ਰਹੇ ਆ ਵੀ ਯਾਰ ਇਹ ਤਾਂ ਉੱਧਰ ਪਹਿਲਾਂ ਵਾਲਿਆਂ ਨਾਲੋਂ ਵੀ ਮਾੜੇ ਨਿਕਲੇ। ਅੱਸੀ ਪਚਾਸੀ ਹਜ਼ਾਰ ਤੋਂ ਪਲੱਸ ਜਿਹੜਾ ਮੁਲਾਜ਼ਮ ਤਾਂ ਪੁਲਿਸ ਦਾ ਹੀ ਹੈਗਾ ਇੱਕ ਵਿਭਾਗ ਦਾ, ਜ਼ਿਆਦਾ ਨਹੀਂ। ਉਹਨਾਂ ਦੇ ਪਰਿਵਾਰ ਦੀਆਂ ਚਾਰ ਚਾਰ ਵੋਟਾਂ ਹੀ ਲਾ ਦਿਓ, ਕਿੰਨੀਆਂ ਵੋਟਾਂ ਹੋ ਗਈਆਂ। ਵੱਖ-ਵੱਖ ਵਿਭਾਗਾਂ ਦੇ ਹੋਰ ਵੀ ਜਿਹੜੇ ਉਹ ਲੋਕ ਦੁਖੀ ਹੈਗੇ ਆ, ਉਹ ਸਾਰੇ ਦੇ ਸਾਰੇ ਜੇ ਮੁੱਖ ਮੰਤਰੀ ਸਾਹਿਬ ਦੇ ਇਹਨਾਂ ਵੋਟਾਂ ਦੇ ਵਿੱਚ ਮਗਰ ਪੈ ਗਏ ਤਾਂ ਜਿਹੜਾ ਤੇਰਾਂ ਜ਼ੀਰੋ ਵਾਲਾ ਮੁੱਖ ਮੰਤਰੀ ਸਾਹਿਬ ਦਾ ਮਿਸ਼ਨ ਆ ਉਹ ਜ਼ੀਰੋ ਤੇਰਾਂ ਦੇ ਵਿੱਚ ਬਦਲ ਜਾਣਾ।
ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ ਤੇ ਦੂਸਰੇ ਪਾਸੇ ਫਤਿਹਗੜ੍ਹ ਸਾਹਿਬ ਰੈਲੀ ਹੋਈ ਸੀ Aam Aadmi Party ਦੀ, ਉਹਦੇ ਵਿੱਚ ਵੀ ਸੀਐਮ ਸਾਹਿਬ ਇੱਕ ਵਾਰ ਫਿਰ ਤੋਂ ਕਹਿੰਦੇ ਨਜ਼ਰ ਆਏ ਨੇ ਕਿਸਾਨਾਂ ਦੇ ਲਈ ਵੀ ਕਿਉਂਕਿ ਮੌਸਮ ਖਰਾਬ ਹੋਇਆ ਸੀ, ਕਹਿੰਦੇ ਖਰਾਬੇ ਤੋਂ ਡਰਨ ਦੀ ਲੋੜ ਨਹੀਂ, ਮੈਂ ਜਿਹਦਾ ਵੀ ਖਰਾਬਾ ਹੋਊ, ਚਾਹੇ ਗੜੇਮਾਰੀ ਦੇ ਕਾਰਨ, ਮੀਂਹ ਦੇ ਕਾਰਨ ਫਸਲ ਜਿਹੜੀ ਖਰਾਬ ਹੋਊ, ਉਹਦੇ ਇੱਕ ਇੱਕ ਦਾਣੇ ਦਾ ਮੁਆਵਜ਼ਾ ਪੰਜਾਬ ਸਰਕਾਰ ਦਊ, ਮੈਂ ਇੱਕ ਇੱਕ ਦਾਣੇ ਦਾ ਮੁਆਵਜ਼ਾ ਦਊ। ਫਿਰ ਮਾਨ ਸਾਹਿਬ ਦਾ ਇਹ ਬਿਆਨ ਕਿਵੇਂ ਦੇਖੀਏ?
ਇਸੇ ਬਿਆਨ ਤੋਂ ਬਾਅਦ ਰਾਜੇਵਾਲ ਸਾਹਿਬ ਦਾ ਅੱਜ ਬਿਆਨ ਛਪਿਆ, ਉਹ ਕਹਿੰਦੇ ਮੁੱਖ ਮੰਤਰੀ ਸਾਹਿਬ ਇਹ ਜੁਮਲੇ ਐ, ਇਹ ਜੁਮਲੇ ਆ ਸਾਡੇ, ਇਸ ਵਾਰ ਦਾ ਮੁਆਵਜ਼ਾ ਤੁਸੀਂ ਭਲਾ ਬਾਅਦ ਚ ਦੇ ਦਿਓ, ਜਿਹੜਾ ਪਹਿਲਾਂ ਪਿੱਛੇ ਵਾਲਾ ਰਹਿੰਦਾ ਉਹ ਤਾਂ ਦੇ ਦਿਓ।
ਮੁਲਾਜ਼ਮ ਵਰਗ Bhagwant Maan ਤੋਂ ਦੁਖੀ ਹੈ, ਤਨਖਾਹ ਨਹੀਂ ਦੇ ਹੋ ਪਾ ਰਹੀਆਂ। ਕਿਸਾਨ ਵਰਗ ਉਹ Bhagwant Maan ਤੋਂ ਦੁਖੀ ਹੈ, ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਨਹੀਂ ਪੂਰੇ ਕੀਤੇ, ਮੁਆਵਜ਼ੇ ਇਹਨਾਂ ਨੇ ਨਹੀਂ ਦਿੱਤੇ। ਮਜ਼ਦੂਰ ਵਰਗ ਉਹ Bhagwant Maan ਤੋਂ ਦੁਖੀ ਹੈ। ਤੇ ਫਿਰ Bhagwant Maan ਕਹਿੰਦੇ ਕਿ ਪੰਜਾਬ ਦੇ ਵਿੱਚ ਕੰਮ ਹੀ ਬੜਾ ਹੋਈ ਜਾਂਦਾ ਹੈ, ਤੇ Bhagwant Maan ਕਹਿੰਦੇ ਕਿ ਸਾਡੇ ਤੋਂ ਸਾਰੇ ਵਰਗ ਸੁਖੀ ਨੇ। ਸੁਖੀ ਕਿਹੜਾ? ਮਜ਼ਦੂਰ ਵਰਗ ਦੁਖੀ ਹੈ, ਕਿਸਾਨ ਵਰਗ ਦੁਖੀ ਹੈ। ਮੁਲਾਜ਼ਮਾਂ ਦੀ ਆਪਾਂ ਕਹਾਣੀ ਜਿਹੜੀ ਉਹ ਸੁਣਾਤੀ ਹੈ, ਤਨਖਾਹਾਂ ਆ ਨਹੀਂ ਰਹੀਆਂ, ਤੇ ਫਿਰ ਮੁੱਖ ਮੰਤਰੀ ਸਾਹਿਬ ਕਿਹੜੇ ਸਹਾਰੇ ਕਹੀ ਜਾਂਦੇ ਆ ਵੀ ਤੇਰਾਂ ਜ਼ੀਰੋ ਨਾਲ ਜਿੱਤਾਂਗੇ?
ਪੰਜਾਬ ਦੇ ਮੁੱਖ ਮੰਤਰੀ Bhagwant Maan ਪੰਜਾਬ ਦੇ ਖਜ਼ਾਨੇ ਨੂੰ ਲੈ ਕੇ ਵੱਡਾ ਬਿਆਨ ਅਕਸਰ ਦਿੰਦੇ ਨਜ਼ਰ ਆਉਂਦੇ ਨੇ ਕਿ ਪੰਜਾਬ ਸਰਕਾਰ ਦਾ ਖਜ਼ਾਨਾ ਭਰਿਆ ਹੋਇਆ ਹੈ। ਵੀਹ ਤਰੀਕ ਹੋ ਚੁੱਕੀ ਹੈ, ਪੰਜਾਬ ਦੇ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲੀਆਂ, ਮੁਲਾਜ਼ਮ ਹਤਾਸ਼ ਨਜ਼ਰ ਆ ਰਹੇ ਨੇ। ਆਖਰ ਪੰਜਾਬ ਸਰਕਾਰ ਆਪਣੇ ਮੁਲਾਜ਼ਮਾਂ ਨੂੰ ਤਨਖਾਹਾਂ ਕਿਉਂ ਨਹੀਂ ਦੇ ਪਾ ਰਹੀ? ਇਸ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ ਸੁਖਵਿੰਦਰ ਸਿੱਧੂ। ਸਿੱਧੂ ਸਾਹਿਬ, ਮੁੱਖ ਮੰਤਰੀ ਸਾਹਿਬ ਦਾ ਬਿਆਨ, ਵੱਡਾ ਬਿਆਨ ਅਕਸਰ ਆਉਂਦਾ ਹੈ ਵੀ ਪੰਜਾਬ ਸਰਕਾਰ ਦਾ ਖਜ਼ਾਨਾ ਭਰਿਆ ਹੋਇਆ ਹੈ। ਖਜ਼ਾਨਾ ਭਰੇ ਹੋਣ ਦੇ ਬਾਵਜੂਦ ਪੰਜਾਬ ਦੇ ਮੁਲਾਜ਼ਮਾਂ ਨੂੰ ਪੰਜਾਬ ਸਰਕਾਰ ਆਖਰ ਤਨਖਾਹ ਕਿਉਂ ਨਹੀਂ ਦੇਣ ਪਾਈ?
ਬਿਲਕੁਲ ਤੁਹਾਡੀ ਗੱਲ ਠੀਕ ਹੈ। ਇਹ ਆਪਾਂ ਸਵੇਰੇ ਹੀ ਖਬਰ ਕੀਤੀ ਸੀ, ਆਪਾਂ ਸਵੇਰ ਦੇ ਪ੍ਰੋਗਰਾਮ ਦੇ ਵਿੱਚ ਇਹ ਖਬਰ ਲਈ ਸੀ ਕਿ ਪੁਲਿਸ ਵਿਭਾਗ ਦੇ ਮੁਲਾਜ਼ਮਾਂ ਨੂੰ ਵੀਹ ਤਰੀਕ ਲੰਘਣ ਤੋਂ ਬਾਅਦ ਵੀ ਤਨਖਾਹਾਂ ਜਿਹੜੀਆਂ ਉਹ ਮਿਲੀਆਂ ਨਹੀਂ। ਉਸ ਤੋਂ ਬਾਅਦ ਲਗਾਤਾਰ ਵੱਖ-ਵੱਖ ਵਿਭਾਗਾਂ ਤੋਂ ਮੈਨੂੰ ਫੋਨ ਆਉਣੇ ਸ਼ੁਰੂ ਹੋ ਗਏ ਕਿ ਭਾਈ ਸਾਹਿਬ, ਇਹ ਸਿਰਫ ਪ੍ਰੋਬਲਮ ਜਿਹੜੀ ਪੁਲਿਸ ਦੀ ਨਹੀਂ ਗੀ, ਸਾਡੇ ਵਿਭਾਗਾਂ ਦੇ ਵਿੱਚੋਂ ਵੀ ਤਨਖਾਹਾਂ ਨਹੀਂ ਆਈਆਂ। ਯਾਨੀ ਕਿ ਸਿਰਫ ਪੁਲਿਸ ਮੁਲਾਜ਼ਮਾਂ ਦੀਆਂ ਨਹੀਂ, ਹੋਰ ਬਹੁਤ ਸਾਰੇ ਵਿਭਾਗਾਂ ਦੀਆਂ ਤਨਖਾਹਾਂ ਆਈਆਂ ਨਹੀਂ, ਦੇ ਨਹੀਂ ਹੋ ਪਾ ਰਹੀ Bhagwant Maan ਸਰਕਾਰ ਦੇ ਕੋਲੋਂ। Bhagwant Maan ਸਰਕਾਰ ਦੇ ਜਿਹੜੇ ਇੱਕ ਤਰੀਕੇ ਦੇ ਨਾਲ ਭਾਂਡੇ ਵਿਕ ਚੁੱਕੇ ਆ। ਬਿਲਕੁਲ ਤੁਸੀਂ ਇਹ ਗੱਲ ਦੱਸ ਸਹੀ ਕਹਿ ਰਹੇ ਹੋ ਕਿ ਇੱਕ ਪਾਸੇ ਤਾਂ ਮੁੱਖ ਮੰਤਰੀ ਇਹ ਗੱਲਾਂ ਕਰਦੇ ਆ, ਦਾਅਵੇ ਮਾਰਦੇ ਆ, ਥਾਪੀਆਂ ਮਾਰਦੇ ਆ ਕਿ ਸਾਡਾ ਮਾਲੀਆ ਵੱਧ ਗਿਆ, ਅਸੀਂ ਕਰਜ਼ਾ ਵੀ ਮੋੜ ਰਹੇ ਹਾਂ, ਹੈਂ, ਤੇ ਦੂਜੇ ਪਾਸੇ ਆਪਣੇ ਮੁਲਾਜ਼ਮਾਂ ਦੀਆਂ ਜਿਹੜੀਆਂ ਇਹ ਤਨਖਾਹਾਂ ਨਹੀਂ ਦੇ ਹੋ ਪਾ ਰਹੀਆਂ। ਇੱਕ ਪਾਸੇ ਕਹਿੰਦੇ ਆ ਜੀ ਅਸੀਂ ਕਰਜ਼ਾ ਮੋੜ ਰਹੇ ਹਾਂ, ਦੂਜੇ ਪਾਸੇ ਜਿਹੜਾ ਕਰਜ਼ਾ ਚੁੱਕੀ ਜਾਂਦੇ ਆ। ਹੁਣ ਸਮਝ ਨਹੀਂ ਆਉਂਦੀ ਕਿ Bhagwant Maan ਕਹਿੰਦੇ ਕਿ ਸਾਡੇ ਕੋਲੇ ਪੈਸਾ ਬੜਾ, ਜੇ ਪੈਸਾ ਬੜਾ ਤਾਂ ਫਿਰ ਮੁਲਾਜ਼ਮਾਂ ਦੀਆਂ ਤਨਖਾਹਾਂ ਕਿਉਂ ਨਹੀਂ ਦੇ ਹੋ ਪਾ ਰਹੀਆਂ? ਜੇ ਪੈਸਾ ਬੜਾ ਤਾਂ ਫਿਰ ਤੁਸੀਂ ਕਰਜ਼ਾ ਚੱਕ ਕੇ ਕੀ ਕਰ ਰਹੇ ਆ? ਦੂਜੇ ਪਾਸੇ ਕਰਜ਼ਾ ਚੱਕ ਹੀ ਕਿਉਂ ਰਹੇ ਆ? ਤੇ ਜੇ ਸਾਰਾ ਕੁਝ ਠੀਕ ਹੈ, ਜੇ ਕਰਜ਼ਾ ਚੱਕ ਹੀ ਲਿਆ ਚਲੋ, ਤਾਂ ਫਿਰ ਉਹਨੂੰ ਚੱਕ ਕੇ ਲਿਜਾਣੇ ਕਿੱਥੇ ਹੋ? ਹੈਂ, ਜੇ ਤਨਖਾਹਾਂ ਹੀ ਨਹੀਂ ਤੁਸੀਂ ਦੇ ਪਾ ਰਹੇ। ਮੈਂ ਫੇਰ ਆਪਦੇ ਦਰਸ਼ਕਾਂ ਨੂੰ ਸਮਝਾ ਦਿੰਦਾ ਕਿ Bhagwant Maan ਵਾਰ-ਵਾਰ ਥਾਪੀਆਂ ਮਾਰਦੇ ਆ ਕਿ ਸਾਡੇ ਕੋਲੇ ਪੈਸਾ ਹੀ ਬੜਾ। ਜੇ ਪੈਸਾ ਹੀ ਬੜਾ ਤਾਂ ਫਿਰ ਕਰਜ਼ਾ ਕਿਹੜੀ ਗੱਲੋਂ ਚੁੱਕਦੇ ਹੋ? ਤੇ ਜੇ ਕਰਜ਼ਾ ਚੁੱਕ ਹੀ ਰਹੇ ਹੋ, ਫਿਰ ਕਰਜ਼ਾ ਚੁੱਕ ਕੇ ਲਿਜਾਣੇ ਕਿੱਥੇ ਹੋ? ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਦੇ ਹੋ ਪਾ ਰਹੀਆਂ। ਇਹ ਬਹੁਤ ਵੱਡੇ ਜਿਹੜੇ ਸਵਾਲ ਇੱਥੇ ਬਣ ਰਹੇ ਆ। ਮੁੱਖ ਮੰਤਰੀ Bhagwant Maan ਮਨਪ੍ਰੀਤ ਸਿੰਘ ਬਾਦਲ ਹੋਰਾਂ ਦਾ ਮਜ਼ਾਕ ਉਡਾਉਂਦੇ ਹੁੰਦੇ ਸੀਗੇ, ਕਹਿੰਦੇ ਹੁੰਦੇ ਸੀ ਕਿ ਇਹ ਪਿਓ ਦੇ ਪੁੱਤ ਨੇ ਕਦੇ ਕਿਹਾ ਹੀ ਨਹੀਂ ਵੀ ਖਜ਼ਾਨਾ ਭਰਿਆ, ਹਮੇਸ਼ਾ ਇਹੀ ਗੱਲ ਕਹਿੰਦਾ ਵੀ ਖਜ਼ਾਨਾ ਖਾਲੀ ਆ, ਖਜ਼ਾਨਾ ਖਾਲੀ ਆ। ਕਹਿੰਦੇ ਜੇ ਖਜ਼ਾਨਾ ਖਾਲੀ ਆ ਤਾਂ ਫਿਰ ਇਹਨੂੰ ਕਹਿੰਦਾ ਤੁਸੀਂ ਇਹ ਗੱਲ ਕਿ ਖਜ਼ਾਨਾ ਕਿਉਂ ਕਹਿੰਦੇ ਆ, ਫਿਰ ਉਹਨੂੰ ਪੀਪਾ ਕਹੋ।
ਹੁਣ ਮੁੱਖ ਮੰਤਰੀ ਦੀ ਆਪਦੇ ਵਾਰੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਲੈਣਾ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਕਹਿੰਦੇ ਹੋ ਕਿ ਖਜ਼ਾਨਾ ਭਰਿਆ ਹੋਇਆ, ਖਜ਼ਾਨੇ 'ਚ ਪੈਸੇ ਦੀ ਕੋਈ ਕਮੀ ਨਹੀਂ, ਤੇ ਜੇ ਪੈਸੇ ਦੀ ਕਮੀ ਨਹੀਂ ਫਿਰ ਕਰਜ਼ਾ ਕਿਉਂ ਚੁੱਕ ਰਹੇ ਹੋ? ਫਿਰ ਤੁਸੀਂ ਮੁਲਾਜ਼ਮਾਂ ਦੀਆਂ ਤਨਖਾਹਾਂ ਕਿਉਂ ਨਹੀਂ ਦੇ ਪਾ ਰਹੇ? ਜੇ ਤੁਸੀਂ ਦੇ ਹੀ ਨਹੀਂ ਪਾ ਰਹੇ ਫਿਰ ਤੁਸੀਂ ਵੀ ਇਹਨੂੰ ਪੀਪਾ ਹੀ ਕਹੋ ਨਾ, ਤੁਸੀਂ ਵੀ ਖਜ਼ਾਨਾ ਕਿਹੜੀ ਗੱਲੋਂ ਕਹਿੰਦੇ ਹੋ? ਹੈਂ, ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲਾਂ ਦਾ ਜਿਹੜਾ ਜਵਾਬ ਦੇਣਾ ਚਾਹੀਦਾ। ਹੁਣ ਇਹ ਸਿਰਫ ਸਿਰਫ ਮੈਂ ਫਿਰ ਦੱਸ ਦਿੰਦਾ ਕਿ ਇਹ ਇੱਕ ਵਿਭਾਗ ਦੀ ਗੱਲ ਨਹੀਂ, ਇਹ ਬਹੁਤ ਸਾਰੇ ਵਿਭਾਗਾਂ ਦੀ ਇਹੀ ਗੱਲ ਹੈ। ਕਰਜ਼ਾ ਚੁੱਕੀ ਜਾ ਰਹੇ ਆ, ਐਡਵਰਟਾਈਜ਼ਮੈਂਟ ਕਰੀ ਜਾ ਰਹੇ ਆ, ਪੰਜਾਬ ਦੇ ਪੈਸੇ ਦੇ ਉੱਪਰ ਜਿਹੜਾ ਬਾਹਰਲੇ ਸੂਬਿਆਂ ਦੇ ਵਿੱਚ ਪ੍ਰਚਾਰ ਕੀਤੇ ਜਾ ਰਹੇ ਆ, ਤੇ ਮੁਲਾਜ਼ਮ ਵਰਗ ਜਿਹੜਾ ਸਾਡਾ ਉਹ ਮਤਲਬ ਮੈਂ ਕੀ ਕਹਾਂ ਹੁਣ ਵਿਚਾਰਾ ਥਰ ਥਰ ਇੱਥੇ ਤੁਰਿਆ ਫਿਰਦਾ, ਠੋਕਰਾਂ ਖਾਂਦਾ। ਦੂਜੀ ਗੱਲ ਇਹ ਹੈ ਲਖਵਿੰਦਰ ਜੀ ਕਿ ਠੀਕ ਹੈ, ਬਹੁਤ ਸਾਰੇ ਮੁਲਾਜ਼ਮ ਵਰਗ ਜਿਹੜੇ ਆਏਗਾ ਉਹ ਆਪਣੇ ਘਰੋਂ ਠੀਕ ਵੀ ਹੋਣਗੇ, ਉਹ ਸਾਰ ਵੀ ਸਕਦੇ ਆ ਜੇ ਇੱਕ ਅੱਧਾ ਮਹੀਨਾ ਉਹਨਾਂ ਨੂੰ ਤਨਖਾਹਾਂ ਜਿਹੜੀਆਂ ਉਹ ਨਹੀਂ ਮਿਲਣਗੀਆਂ ਤਾਂ। ਪਰ ਬਹੁਤ ਸਾਰੇ ਮੁਲਾਜ਼ਮ ਇਹੋ ਜਿਹੇ ਆ ਜਿਹੜੇ ਵਿਚਾਰੇ ਆਪਣਾ ਗੁਜ਼ਾਰਾ ਹੀ ਤਨਖਾਹ 'ਤੇ ਕਰਦੇ ਆ, ਹਨਾ, ਤਾਂ ਉਹਨਾਂ ਲਈ ਰਸੋਈ ਵੀ ਹਿੱਲ ਗਈ ਉਹਨਾਂ ਦੀ। ਉਹ ਚੜ੍ਹਦਾ ਮਹੀਨਾ ਹੈਗਾ ਅਪ੍ਰੈਲ ਦਾ, ਬੱਚਿਆਂ ਦੀਆਂ ਫੀਸਾਂ ਵੀ ਦੇਣੀਆਂ ਨੇ, ਲੋਕਾਂ ਨੇ ਲੋਨ ਵੀ ਲਏ ਹੋਏ ਆ, ਉਹ ਵੀ ਦੇਣੇ ਹੈਗੇ ਆ, ਤਾਂ ਫਿਰ ਇਹਦੇ ਨਾਲ ਤਾਂ ਸਾਰਾ ਸਿਸਟਮ ਹੀ ਹਿੱਲ ਗਿਆ ਨਾ। ਇਸ ਦੇ ਨਾਲ ਸਾਰਾ ਸਿਸਟਮ ਹੀ ਹਿਲਾਤਾ Bhagwant Maan ਹੋਰਾਂ ਨੇ, ਤੇ ਮੁਲਾਜ਼ਮ ਵਰਗ ਵਿਚਾਰਾ ਫਿਰ ਜਾਊਗਾ ਕਿੱਥੇ? ਬਹੁਤ ਸਾਰੀਆਂ ਪ੍ਰੋਬਲਮਸ ਜਿਹੜੀਆਂ ਹੁੰਦੀਆਂ ਨੇ, ਵੱਖ-ਵੱਖ ਤਰੀਕੇ ਦੀਆਂ ਪ੍ਰੋਬਲਮਸ ਹੁੰਦੀਆਂ ਨੇ ਮੁਲਾਜ਼ਮਾਂ ਨੂੰ। ਸਿਰਫ ਤਨਖਾਹਾਂ ਦੀ ਗੱਲ ਨਹੀਂ ਗੀ ਲਖਵਿੰਦਰ ਜੀ, ਗੱਲ ਇਹ ਵੀ ਹੈ ਕਿ ਤਨਖਾਹਾਂ ਨਾ ਦੇ ਹੋਣੀਆਂ ਵੱਖਰੀ ਗੱਲ ਹੈ, ਪਰ ਦੂਜੇ ਪਾਸੇ ਜੇ ਮੈਂ ਗੱਲ ਕਰਾਂ, ਇਹ ਤਾਂ ਵਿਭਾਗ ਦੇ ਮੁਲਾਜ਼ਮਾਂ ਨੂੰ ਜਿਹੜੇ ਰਿਟਾਇਰਮੈਂਟ ਤੋਂ ਬਾਅਦ ਫੰਡ ਮਿਲਣਾ ਹੁੰਦਾ ਨਾ, ਉਹ ਵੀ ਨਹੀਂ ਦੇ ਪਾ ਰਹੇ, ਉਹ ਵੀ ਨਹੀਂ ਦੇ ਪਾ ਰਹੇ ਪੈਸਾ। ਉਹ ਤਾਂ ਪੱਕਾ ਹੀ ਹੁੰਦਾ ਨਾ, ਮੁਲਾਜ਼ਮ ਨੌਕਰੀ ਕਰਦਾ, ਅਗਲਾ ਕਹਿੰਦਾ ਯਾਰ ਵੀ ਹੁਣ ਇੰਨੇ ਚਿਰ ਨੌਕਰੀ ਕਰ ਰਹੇ, ਇੰਨੇ ਪੈਸੇ ਕਟਾ ਰਹੇ ਆ, ਵੀ ਚੱਲ ਜਦੋਂ ਰਿਟਾਇਰਮੈਂਟ ਹੋਊਗੀ ਵੀਹ ਪੰਜਾਹ ਲੱਖ ਰੁਪਈਆ ਲੈ ਕੇ ਜਾਵਾਂਗੇ, ਚਲੋ ਬੁਢਾਪੇ 'ਚ ਸਾਡੇ ਕੰਮ ਆਊਗਾ। ਹੁਣ ਤਾਂ ਪਤਾ ਲੱਗਿਆ ਕਿ ਕੁਛ ਵਿਭਾਗ ਦੇ ਮੁਲਾਜ਼ਮ ਜਿਹੜੇ ਰਿਟਾਇਰ ਹੋ ਕੇ ਜਾ ਰਹੇ ਆ, ਪਰ ਉਹਨਾਂ ਨੂੰ ਕਈ ਕਈ ਸਾਲ ਹੋ ਗਿਆ, ਮਤਲਬ ਡੇਢ ਡੇਢ ਸਾਲ ਹੋ ਗਿਆ, ਸਾਲ ਸਾਲ ਹੋ ਗਿਆ, ਕਹਿੰਦੇ ਕਿ ਉਹਨਾਂ ਨੂੰ ਉਹ ਜਿਹੜਾ ਐਂਡ 'ਤੇ ਮਿਲਣਾ ਫੰਡ ਆ ਉਹ ਵੀ ਨਹੀਂ ਮਿਲ ਰਿਹਾ। ਇੰਨੀ ਮਤਲਬ ਹੈਰਾਨੀ ਦੀ ਗੱਲ ਹੈ। ਹੈਂ ਤਾਂ ਫਿਰ ਇਹ Bhagwant Maan ਹੁਣੀ ਸੋਚਦੇ ਕੀ ਆ, ਮੈਨੂੰ ਸਮਝੋਂ ਬਾਹਰ ਜਿਹੜੀ ਗੱਲ ਚੱਲ ਰਹੀ ਹੈਗੀ ਆ ਕਿ ਮੁਲਾਜ਼ਮ ਬਹੁਤ ਦੁਖੀ ਹੈ। ਮੈਂ ਮੁਲਾਜ਼ਮਾਂ ਨੂੰ ਵੀ ਕਹਿਣਾ ਚਾਹੂੰਗਾ, ਮੁਲਾਜ਼ਮਾਂ ਨੂੰ ਵੀ ਮੈਂ ਕਹਿਣਾ ਚਾਹੂੰਗਾ ਕਿ ਜਦੋਂ ਬਾਈ ਦੀਆਂ ਵੋਟਾਂ ਸੀ ਨਾ, ਇਹ ਸਭ ਤੋਂ ਵੱਧ ਮੁਲਾਜ਼ਮ ਸਾਡਾ ਭਰਾ ਜਿਹੜੇ ਵਰਗ ਜਿਹੜੇ ਉਹ ਟੱਪਦੇ ਸੀਗੇ, ਲਓ ਜੀ Aam Aadmi Party ਆਉਣੀ ਚਾਹੀਦੀ ਹੈ ਜੀ, Aam Aadmi Party ਆਉਣੀ ਚਾਹੀਦੀ ਹੈ। ਤੇ ਜਦੋਂ Aam Aadmi Party ਆਈ, ਸਾਡੇ ਮੁਲਾਜ਼ਮ ਭਰਾਵਾਂ ਨੇ ਮੁੱਖ ਮੰਤਰੀ ਸਾਹਿਬ ਦਾ ਫੁੱਲਾਂ ਦੇ ਨਾਲ ਸਵਾਗਤ ਕੀਤਾ ਜੀ, ਲੱਡੂ ਵੰਡੇ ਜੀ ਵੀ Aam Aadmi Party ਆ ਗਈ। ਹੁਣ ਉਹੀ ਮੁਲਾਜ਼ਮ ਸਭ ਤੋਂ ਵੱਧ ਪਿੱਟ ਰਹੇ ਆ ਵੀ ਯਾਰ ਇਹ ਤਾਂ ਉੱਧਰ ਪਹਿਲਾਂ ਵਾਲਿਆਂ ਨਾਲੋਂ ਵੀ ਮਾੜੇ ਨਿਕਲੇ ਹੈਂ। ਤੇ ਮਤਲਬ ਮੁਲਾਜ਼ਮ ਵਿਚਾਰੇ ਕਰਨ ਕੀ, ਜਾਣ ਕਿੱਧਰ? ਉਹੀ ਗੱਲ ਹੋਈ ਪਈ ਆ ਵੀ ਉਹ ਜਿਵੇਂ ਕਹਿੰਦੇ ਨੇ ਨਾ ਵੀ ਕਾਂ ਜਿਹੜੀ ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ, ਇਹੋ ਜਿਹੀਆਂ ਜਿਹੜੀਆਂ ਗੱਲਾਂ ਬਾਤਾਂ। ਹੁਣ ਵਿਚਾਰੇ ਮੁਲਾਜ਼ਮ ਜੀ ਜਿਹੜੇ ਆ ਉਹ ਕੀ ਕਰਨ? ਪਰ ਮੁਲਾਜ਼ਮ ਵਰਗ ਜਿਹੜਾ ਇਸ ਵਕਤ ਦੁਖੀ ਆ, ਵੋਟਾਂ ਜਿਹੜੀਆਂ ਉਹ ਸਿਰ 'ਤੇ ਨੇ, ਔਰ ਜੇ ਕਿਤੇ ਮੁਲਾਜ਼ਮ ਵਰਗ ਹੁਣ ਅੱਸੀ ਪਚਾਸੀ ਹਜ਼ਾਰ ਤੋਂ ਪਲੱਸ ਜਿਹੜਾ ਮੁਲਾਜ਼ਮ ਤਾਂ ਪੁਲਿਸ ਦਾ ਹੀ ਹੈਗਾ ਇੱਕ ਵਿਭਾਗ ਦਾ, ਜ਼ਿਆਦਾ ਨਹੀਂ, ਉਹਨਾਂ ਦੇ ਪਰਿਵਾਰ ਦੀਆਂ ਚਾਰ ਚਾਰ ਵੋਟਾਂ ਹੀ ਲਾ ਦਿਓ, ਕਿੰਨੀਆਂ ਵੋਟਾਂ ਹੋ ਗਈਆਂ। ਵੱਖ-ਵੱਖ ਵਿਭਾਗਾਂ ਦੇ ਹੋਰ ਵੀ ਜਿਹੜੇ ਉਹ ਲੋਕ ਦੁਖੀ ਹੈਗੇ ਆ, ਉਹ ਸਾਰੇ ਦੇ ਸਾਰੇ ਜੇ ਮੁੱਖ ਮੰਤਰੀ ਸਾਹਿਬ ਦੇ ਇਹਨਾਂ ਵੋਟਾਂ ਦੇ ਵਿੱਚ ਮਗਰ ਪੈ ਗਏ ਤਾਂ ਜਿਹੜਾ ਤੇਰਾਂ ਜ਼ੀਰੋ ਵਾਲਾ ਮੁੱਖ ਮੰਤਰੀ ਸਾਹਿਬ ਦਾ ਮਿਸ਼ਨ ਆ ਉਹ ਜ਼ੀਰੋ ਤੇਰਾਂ ਦੇ ਵਿੱਚ ਬਦਲ ਜਾਣਾ। ਤੇ ਮੁੱਖ ਮੰਤਰੀ ਸਾਹਿਬ ਨੂੰ ਦੱਸਣਾ ਚਾਹੀਦਾ ਵੀ ਤਨਖਾਹਾਂ ਜਿਹੜੀਆਂ ਉਹ ਆ ਕਿਉਂ ਨਹੀਂ ਰਹੀਆਂ, ਤਨਖਾਹਾਂ ਆ ਕਿਉਂ ਨਹੀਂ ਰਹੀਆਂ, ਪੈਸਾ ਗਿਆ ਕਿੱਥੇ? ਸਮਝੋ ਬਾਹਰ ਜਿਹੜੀ ਗੱਲ ਹੋਈ ਪਈ ਹੈ। ਤੇ ਇਹ ਗੱਲ ਜਿਹੜੀ ਹੈ ਨਾ, ਇਹ ਮੈਂ ਮੈਂ ਹੈਰਾਨ ਆ ਕਿ ਵਿਰੋਧੀ ਪਾਰਟੀਆਂ ਵੀ ਇਸ ਚੀਜ਼ ਨੂੰ ਜਿਹੜੀ ਉਹ ਚੱਕ ਨਹੀਂ ਪਾ ਰਹੀਆਂ। ਵਿਰੋਧੀ ਪਾਰਟੀਆਂ ਨੂੰ ਵੀ ਇਹ ਚੀਜ਼ ਚੱਕਣੀ ਚਾਹੀਦੀ ਹੈ ਕਿ ਭਾਈ ਮੁਲਾਜ਼ਮਾਂ ਦੀਆਂ ਤਨਖਾਹਾਂ ਜਿਹੜੀਆਂ ਕਿਉਂ ਨਹੀਂ ਆਈਆਂ। ਇਸ ਤੋਂ ਪਹਿਲਾਂ ਕਦੇ ਨਹੀਂ ਸੀ ਹੋਇਆ ਲਖਵਿੰਦਰ ਜੀ, ਠੀਕ ਆ, ਬਾਕੀ ਵਿਭਾਗਾਂ ਦੀਆਂ ਤਨਖਾਹਾਂ ਲੇਟ ਹੋ ਜਾਂਦੀਆਂ ਸੀ, ਪਰ ਪੁਲਿਸ ਵਿਭਾਗ ਦੀ ਕਦੇ ਤਨਖਾਹ ਲੇਟ ਨਹੀਂ ਸੀ ਆਈ, ਕਿਉਂਕਿ ਇਹਨਾਂ ਦੀ ਆਪਦੀ ਇੱਕ ਮਿਊਚੁਅਲ ਅੰਡਰਸਟੈਂਡਿੰਗ ਹੁੰਦੀ ਆ ਸਰਕਾਰ ਦੀ ਤੇ ਪੁਲਿਸ ਵਿਭਾਗ ਦੀ, ਕਿਉਂਕਿ ਇਹ ਧਰਨੇ ਨਹੀਂ ਲਾਉਂਦੀ। ਕਦੇ ਤੁਸੀਂ ਦੇਖਿਆ ਨਹੀਂ ਹੋਣਾ ਕਿ ਪੁਲਿਸ ਨੇ ਧਰਨਾ ਲਾਤਾ, ਪਟਵਾਰੀ ਲਾ ਲੈਂਦੇ ਆ, ਹੜਤਾਲ ਕਰ ਲੈਂਦੇ ਆ ਜਾਂ ਹੋਰ ਵਿਭਾਗ ਵੀ ਕਰ ਲੈਂਦੇ ਆ, ਪਰ ਤੁਸੀਂ ਪੁਲਿਸ ਨਾ ਕਦੇ ਹੜਤਾਲ ਤੇ ਗਈ ਦੇਖੀ ਹੋਣੀ ਨਾ ਧਰਨੇ ਤੇ। ਹੁਣ ਤਾਂ ਪੁਲਿਸ ਦੀ ਵੀ ਤਨਖਾਹ ਨਹੀਂ ਦੇ ਹੋ ਪਾ ਰਹੀ, ਔਰ ਮਹਿਕਮਾ ਕਿਹਦਾ? ਮੁੱਖ ਮੰਤਰੀ Bhagwant Maan ਦਾ ਆਪਣਾ ਮਹਿਕਮਾ, ਉਹਨਾਂ ਦੀਆਂ ਵੀ ਤਨਖਾਹਾਂ ਜਿਹੜੀਆਂ ਉਹ ਦੇ ਨਹੀਂ ਪਾ ਰਹੇ। ਤੇ ਇਹ ਬਹੁਤ ਜ਼ਿਆਦਾ ਖਤਰੇ ਦੀ ਘੰਟੀ ਆ ਪੰਜਾਬ ਦੇ ਲਈ, ਕਿਉਂਕਿ ਪਹਿਲਾਂ ਵੀ ਨਵਜੋਤ ਸਿੰਘ ਸਿੱਧੂ ਹੋਰੀ ਵੀ, ਵੱਖ-ਵੱਖ ਹੋਰ ਲੀਡਰ ਵੀ, ਕੇਂਦਰ ਸਰਕਾਰ ਵੀ ਪੰਜਾਬ ਸਰਕਾਰ ਨੂੰ ਆਗਾਹ ਕਰ ਚੁੱਕੀ ਆ ਕਿ ਭਾਈ ਤੁਹਾਡਾ ਜਿਹੜਾ ਕਰਜ਼ਾ ਉਹ ਉਸ ਸਿਰ ਤੋਂ ਪਾਰ ਜਿਹੜਾ ਉਹ ਲੰਘਦਾ ਜਾ ਰਿਹਾ, ਖਤਰੇ ਦੀ ਘੰਟੀ ਆ, ਕਿਸੇ ਵੀ ਸਮੇਂ ਵਿੱਤੀ ਐਮਰਜੈਂਸੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਲੱਗ ਸਕਦੀ ਹੈ। ਤੇ ਮੁੱਖ ਮੰਤਰੀ Bhagwant Maan ਮੰਨਣ ਨੂੰ ਤਿਆਰ ਨਹੀਂ ਸੀ, ਕਹਿੰਦੇ ਜੀ ਸਾਨੂੰ ਤਾਂ ਬਦਨਾਮ ਕਰਦੇ ਆ, ਸਾਨੂੰ ਕਹਿੰਦੇ ਬਦਨਾਮ ਕਰਦੇ ਆ, ਸਾਡਾ ਤਾਂ ਕੋਈ ਇਹੋ ਜਿਹਾ ਚੱਕਰ ਹੀ ਨਹੀਂ, ਸਾਡੇ ਕੋਲ ਤਾਂ ਸਾਰਾ ਕੁਝ ਠੀਕ ਠਾਕ ਆ। ਹੈਂ, ਇਦੋਂ ਤਾਂ ਮਨਪ੍ਰੀਤ ਬਾਦਲ ਚੰਗਾ ਸੀ, ਘੱਟੋ ਘੱਟ ਦੱਸ ਤਾਂ ਦਿੰਦਾ ਸੀ ਨਹੀਂ ਖਜ਼ਾਨਾ ਖਾਲੀ ਹੈ, ਪਰ ਮਨਪ੍ਰੀਤ ਬਾਦਲ ਦੇ ਹੁੰਦਿਆਂ ਘੱਟੋ ਘੱਟ ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਸੀ ਰੁਕੀਆਂ ਲਖਵਿੰਦਰ ਜੀ। ਤੇ ਜੇ Bhagwant Maan ਸਾਹਿਬ ਮਨਪ੍ਰੀਤ ਬਾਦਲ ਦਾ ਖਜ਼ਾਨਾ ਖਾਲੀ ਹੁੰਦਿਆਂ ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਸੀ ਰੁਕੀਆਂ, ਤਾਂ ਫਿਰ ਮੁਲਾਜ਼ਮ ਤਾਂ ਉਹਨੂੰ ਭਰਿਆ ਹੀ ਮੰਨਣਗੇ ਨਾ। ਤੇ ਤੁਸੀਂ ਕਹਿੰਦੇ ਆ ਕਿ ਸਾਡਾ ਖਜ਼ਾਨਾ ਭਰਿਆ ਹੋਇਆ ਤੇ ਤੁਸੀਂ ਮੁਲਾਜ਼ਮਾਂ ਦੀਆਂ ਤਨਖਾਹ ਨਹੀਂ ਦੇ ਹੋ ਪਾ ਰਹੀਆਂ, ਤੇ ਤੁਹਾਨੂੰ ਤੁਹਾਡੇ ਖਜ਼ਾਨੇ ਨੂੰ ਮੁਲਾਜ਼ਮ ਕਿਵੇਂ ਭਰਿਆ ਸਮਝਣ?
ਸਰ, ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ ਤੇ ਦੂਸਰੇ ਪਾਸੇ ਫਤਿਹਗੜ੍ਹ ਸਾਹਿਬ ਰੈਲੀ ਹੋਈ ਸੀ Aam Aadmi Party ਦੀ, ਉਹਦੇ ਵਿੱਚ ਵੀ ਸੀਐਮ ਸਾਹਿਬ ਇੱਕ ਵਾਰ ਫਿਰ ਤੋਂ ਕਹਿੰਦੇ ਨਜ਼ਰ ਆਏ ਨੇ ਕਿਸਾਨਾਂ ਦੇ ਲਈ ਵੀ ਕਿਉਂਕਿ ਮੌਸਮ ਖਰਾਬ ਹੋਇਆ ਸੀ, ਕਹਿੰਦੇ ਖਰਾਬੇ ਤੋਂ ਡਰਨ ਦੀ ਲੋੜ ਨਹੀਂ, ਮੈਂ ਜਿਹਦਾ ਵੀ ਖਰਾਬਾ ਹੋਊ, ਚਾਹੇ ਗੜੇਮਾਰੀ ਦੇ ਕਾਰਨ, ਮੀਂਹ ਦੇ ਕਾਰਨ ਫਸਲ ਜਿਹੜੀ ਖਰਾਬ ਹੋਊ, ਉਹਦੇ ਇੱਕ ਇੱਕ ਦਾਣੇ ਦਾ ਮੁਆਵਜ਼ਾ ਪੰਜਾਬ ਸਰਕਾਰ ਦਊ, ਮੈਂ ਇੱਕ ਇੱਕ ਦਾਣੇ ਦਾ ਮੁਆਵਜ਼ਾ ਦਊ। ਫਿਰ ਮਾਨ ਸਾਹਿਬ ਦਾ ਇਹ ਬਿਆਨ ਕਿਵੇਂ ਦੇਖੀਏ?
ਇਸ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਜਦੋਂ ਪਾਣੀ ਆਇਆ ਸੀਗਾ ਉਦੋਂ ਉਦੋਂ ਵੀ ਕਿਹਾ ਸੀਗਾ ਕਿ ਭਾਈ ਜਿਹਦੀ ਫਸਲ ਖਰਾਬ ਹੋ ਗਈ ਉਹਦਾ ਵੀ ਮੁਆਵਜ਼ਾ ਦੇਵਾਂਗੇ, ਮੁਰਗੀ ਦਾ ਵੀ ਦੇਵਾਂਗੇ, ਬੱਕਰੀ ਦਾ ਵੀ ਦੇਵਾਂਗੇ। ਕਿਹਦੀ ਮੁਰਗੀ ਤੇ ਬੱਕਰੀ ਦਾ ਮੁਆਵਜ਼ਾ ਦੇਣਾ ਤਾਂ ਦੂਰ ਦੀ ਗੱਲ, ਕਿਸਾਨ ਕਹਿੰਦੇ ਸਾਡੀਆਂ ਤਾਂ ਫਸਲਾਂ ਦਾ ਮੁਆਵਜ਼ਾ ਨਹੀਂ ਦਿੱਤਾ। ਤੁਹਾਡੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਸੇ ਬਿਆਨ ਤੋਂ ਬਾਅਦ ਰਾਜੇਵਾਲ ਸਾਹਿਬ ਦਾ ਅੱਜ ਬਿਆਨ ਛਪਿਆ, ਉਹ ਕਹਿੰਦੇ ਮੁੱਖ ਮੰਤਰੀ ਸਾਹਿਬ ਇਹ ਜੁਮਲੇ ਹੈ, ਇਹ ਜੁਮਲੇ ਆ, ਸਾਡੇ ਇਸ ਵਾਰ ਦਾ ਮੁਆਵਜ਼ਾ ਤਾਂ ਤੁਸੀਂ ਭਲਾ ਬਾਅਦ 'ਚ ਦੇ ਦਿਓ, ਜਿਹੜਾ ਪਹਿਲਾਂ ਪਿੱਛੇ ਵਾਲਾ ਰਹਿੰਦਾ ਉਹ ਤਾਂ ਦੇ ਦਿਓ, ਉਹ ਤਾਂ ਤੁਹਾਡੇ ਤੋਂ ਦੇ ਨਹੀਂ ਹੋ ਰਿਹਾ। ਹੁਣ ਤੁਸੀਂ ਦੇਖ ਲਓ, ਮੁਲਾਜ਼ਮ ਵਰਗ Bhagwant Maan ਤੋਂ ਦੁਖੀ ਆ, ਤਨਖਾਹ ਨਹੀਂ ਦੇ ਹੋ ਪਾ ਰਹੀਆਂ।
ਕਿਸਾਨ ਵਰਗ ਉਹ Bhagwant Maan ਤੋਂ ਦੁਖੀ ਹੈ, ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਨਹੀਂ ਪੂਰੇ ਕੀਤੇ, ਮੁਆਵਜ਼ੇ ਇਹਨਾਂ ਨੇ ਨਹੀਂ ਦਿੱਤੇ। ਮਜ਼ਦੂਰ ਵਰਗ ਉਹ Bhagwant Maan ਤੋਂ ਦੁਖੀ ਹੈ, ਤੇ ਫਿਰ Bhagwant Maan ਕਹਿੰਦੇ ਕਿ ਪੰਜਾਬ ਦੇ ਵਿੱਚ ਕੰਮ ਹੀ ਬੜਾ ਹੋਈ ਜਾਂਦਾ ਹੈ, ਤੇ Bhagwant Maan ਕਹਿੰਦੇ ਕਿ ਸਾਡੇ ਤੋਂ ਸਾਰੇ ਵਰਗ ਸੁਖੀ ਨੇ। ਸੁਖੀ ਕਿਹੜਾ? ਮਜ਼ਦੂਰ ਵਰਗ ਦੁਖੀ ਹੈ, ਕਿਸਾਨ ਵਰਗ ਦੁਖੀ ਹੈ। ਮੁਲਾਜ਼ਮਾਂ ਦੀ ਆਪਾਂ ਕਹਾਣੀ ਜਿਹੜੀ ਉਹ ਸੁਣਾਤੀ ਹੈ, ਤਨਖਾਹਾਂ ਆ ਨਹੀਂ ਰਹੀਆਂ, ਤੇ ਫਿਰ ਮੁੱਖ ਮੰਤਰੀ ਸਾਹਿਬ ਕਿਹੜੇ ਸਹਾਰੇ ਕਹੀ ਜਾਂਦੇ ਆ ਵੀ ਤੇਰਾਂ ਜ਼ੀਰੋ ਨਾਲ ਜਿੱਤਾਂਗੇ? ਮੈਨੂੰ ਤਾਂ ਐਂ ਲੱਗਦਾ ਕਿ ਮਸਲਾ ਜ਼ੀਰੋ ਤੇਰਾਂ ਦਾ ਨਾ ਜਿਹੜਾ ਹੋ ਜੇ, ਤੇ ਮੁੱਖ ਮੰਤਰੀ ਸਾਹਿਬ ਉਹੀ ਪੱਟਾਂ ਤੇ ਥਾਪੀਆਂ ਮਾਰੀ ਜਾਂਦੇ ਆ। ਉਹ ਮਤਲਬ ਹੁਣ ਤਾਂ ਮੈਨੂੰ ਲੱਗਦਾ ਕਿ ਇਹਨਾਂ ਦਾ ਸਿਸਟਮ, ਮੈਂ ਫੇਰ ਉਹੀ ਗੱਲ ਵਰਤਣੀ ਚਾਹੂੰਗਾ ਕਿ ਲੱਗਦਾ ਕਿ ਪੰਜਾਬ ਸਰਕਾਰ ਦੇ ਜਿਹੜੇ ਉਹ ਭਾਂਡੇ ਵਿਕ ਚੁੱਕੇ ਆ, ਤੇ ਹੁਣ ਇਹਨਾਂ ਤੋਂ ਸਰਕਾਰ ਚਲਾਉਣੀ ਜਿਹੜੀ ਉਹ ਔਖੀ ਹੋਈ ਪਈ ਹੈ। ਹੁਣ ਇਹ ਜਿਹੜੇ ਇਹ ਭੱਜਦੇ ਪਏ ਆ। ਜੇ ਆਪਾਂ ਗੱਲ ਕਰ ਲਈਏ ਕਿ ਪੰਜਾਬ ਦੇ ਸਰਕਾਰੀ ਖਜ਼ਾਨੇ ਦੇ ਉੱਪਰ ਬਾਹਰ ਚੋਣ ਪ੍ਰਚਾਰ ਕਰਦੇ ਤੁਰੇ ਫਿਰਦੇ ਆ ਮੁੱਖ ਮੰਤਰੀ ਸਾਹਿਬ, ਹੋਰ ਬੜਾ ਕੁਝ ਕਰਦੇ ਆ, ਤੇ ਪਰ ਗੱਲ ਜਿਹੜੀ ਆ ਉਹ ਦਾਲ ਗਲ ਨਹੀਂ ਰਹੀ। ਪੰਜਾਬ ਦੇ ਵਿੱਚ ਸਿਚੁਏਸ਼ਨ ਜਿਹੜੀ ਹੈ ਉਹ ਬਹੁਤ ਬਦ ਤੋਂ ਵੀ ਬੱਤਰ ਹੋ ਗਈ ਹੈ, ਕਿਉਂਕਿ ਕਰਜ਼ਾ ਵਾਰ-ਵਾਰ ਚੁੱਕੀ ਜਾ ਰਹੀ ਹੈ ਪੰਜਾਬ ਸਰਕਾਰ, Bhagwant Maan ਸਰਕਾਰ, ਤੇ ਦੂਜੇ ਪਾਸੇ ਫੁਕਰੀਆਂ ਵੀ ਮਾਰੀ ਜਾਂਦੇ ਆ ਕਿ ਸਾਡੇ ਕੋਲ ਪੈਸਾ ਬੜਾ। ਸਮਝੋ ਬਾਹਰ ਹੋਈ ਹੈ। ਦੇਖੋ, ਇਹਨਾਂ ਦੇ ਹੁਣ ਲੱਗ ਨਹੀਂ ਰਿਹਾ ਕਿ ਇਹਨਾਂ ਦੇ ਸਰਕਾਰ ਚਲਾਉਣ ਵਾਲੀ ਕੋਈ ਵੱਸ ਦੀ ਗੱਲ ਰਹਿ ਗਈ ਹੈ।
ਤਨਖਾਹਾਂ ਨੂੰ ਲੈ ਕੇ ਭਾਵੇਂ ਅਜੇ ਤੱਕ ਨਿਰਾਸ਼ਾ ਜ਼ਰੂਰ ਹੈਗੀ ਮੁਲਾਜ਼ਮਾਂ ਦੇ ਵਿੱਚ, ਲੇਕਿਨ ਜੇ ਪਿਛਲੇ ਦਿਨ ਦਾ ਇੱਕ ਬਿਆਨ ਦੇਖੀਏ ਡੈਮੋਕ੍ਰੈਟਿਕ ਟੀਚਰ ਫਰੰਟ ਦਾ, ਉਹਨਾਂ ਵੱਲੋਂ ਕਿਹਾ ਸੀ ਵੀ ਜੇ ਸਾਡੀਆਂ ਤਨਖਾਹਾਂ ਜਲਦੀ ਨਾ ਪਈਆਂ ਅਸੀਂ ਸੜਕਾਂ 'ਤੇ ਆਵਾਂਗੇ, ਅਸੀਂ ਧਰਨੇ ਲਾਵਾਂਗੇ। ਜੇਕਰ ਇਸ ਤਰ੍ਹਾਂ ਦੀ ਸਿਚੁਏਸ਼ਨ ਆਉਂਦੀ ਹੈ, ਸਰਕਾਰ ਕਿਵੇਂ ਨਜਿੱਠੇਗੀ? ਕਿਉਂਕਿ ਦੂਸਰੇ ਪਾਸੇ ਜਿਵੇਂ ਤੁਸੀਂ ਕਿਹਾ ਮਾਹੌਲ ਚੋਣਾਂ ਦਾ ਹੈ।
ਨਜਿੱਠਣਾ ਕੀ ਹੈ ਜੀ, ਹੁਣ ਤਾਂ ਮਜਾਲ ਮੁਲਾਜ਼ਮ ਨਜਿੱਠਣਗੇ, ਇਹਨਾਂ ਨੇ ਕੀ ਨਜਿੱਠਣਾ? ਮਤਲਬ ਪਹਿਲੀ ਵਾਰੀ ਹੋਇਆ ਕਿ ਇਸ ਤਰੀਕੇ ਦੇ ਨਾਲ ਤਨਖਾਹਾਂ ਜਿਹੜੀਆਂ ਉਹ ਲੇਟ ਹੋਈ। ਮੈਂ ਤਾਂ ਪਹਿਲਾਂ ਹੀ ਤੁਹਾਨੂੰ ਦੱਸ ਕੇ ਹਟਿਆ ਕਿ ਆਪਾਂ ਸਿਰਫ ਪੁਲਿਸ ਵਿਭਾਗ ਦੇ ਮੁਲਾਜ਼ਮਾਂ ਦੀ ਗੱਲ ਕੀਤੀ ਸੀ, ਇਹ ਸਿਰਫ ਪੁਲਿਸ ਵਿਭਾਗ ਦੇ ਮੁਲਾਜ਼ਮਾਂ ਦੀ ਗੱਲ ਨਹੀਂ, ਇਹ ਵੱਖ-ਵੱਖ, ਜਿਵੇਂ ਹੁਣ ਤੁਸੀਂ ਵੀ ਦੱਸਤਾ, ਬਹੁਤ ਸਾਰੇ ਮੁਲਾਜ਼ਮ ਯੂਨੀਅਨ ਨੂੰ ਆਪਾਂ ਜਿਹੜੀਆਂ ਫੋਨ ਆਏ ਆ ਕਿ ਭਾਈ ਸਾਡੀਆਂ ਵੀ ਤਨਖਾਹ ਜਿਹੜੀਆਂ ਆਈਆਂ ਨਹੀਂ। ਮੈਂ ਬਿਲਕੁਲ ਪਹਿਲਾਂ ਹੀ ਦੱਸ ਕੇ ਹਟਿਆ ਕਿ ਅੱਸੀ ਪਚਾਸੀ ਹਜ਼ਾਰ ਪਲੱਸ ਤਾਂ ਸਿਰਫ ਪੁਲਿਸ ਦਾ ਮੁਲਾਜ਼ਮ ਹੈ, ਤੇ ਉਹਦੇ ਨਾਲ ਘਰ ਪਰਿਵਾਰ ਕਿੰਨੇ ਜੁੜੀਆਂ ਵੋਟਾਂ ਨੇ, ਫਿਰ ਵੱਖ-ਵੱਖ ਮੁਲਾਜ਼ਮ ਯੂਨੀਅਨਾਂ ਨੇ, ਤਾਂ ਮੁਲਾਜ਼ਮ ਵਰਗ ਹੈ ਜਿਹੜਾ ਹੈਗਾ ਉਹਨਾਂ ਦੇ ਨਾਲ ਕਿੰਨੀਆਂ ਕਿੰਨੀਆਂ ਵੋਟਾਂ ਜੁੜੀਆਂ ਨੇ, ਤਾਂ ਫਿਰ ਇਹਦਾ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੋਊਗਾ। ਠੀਕ ਹੈ, ਇਸ ਮਹੀਨੇ ਤੁਸੀਂ ਦੇ ਲਓਗੇ, ਪਰ ਇਸ ਚੀਜ਼ ਨੇ ਤਨਖਾਹਾਂ ਅੱਜ ਨਹੀਂ ਤਾਂ ਕੱਲ੍ਹ ਨਹੀਂ ਤਾਂ ਫਿਰ ਪਾ ਹੀ ਦੇਣੀ ਹੈ। ਪਰ ਰੌਲਾ ਇਹ ਆ ਵੀ ਇਹਨੇ ਤੁਹਾਡੀ ਇਸ ਚੀਜ਼ ਦੀ ਪੋਲ ਖੋਲ੍ਹਤੀ ਹੈ, ਜਿਹੜੀਆਂ ਤੁਸੀਂ ਰੋਜ਼ ਪੱਟਾਂ ਤੇ ਥਾਪੀਆਂ ਮਾਰਦੇ ਹੋ ਕਿ ਸਾਡਾ ਖਜ਼ਾਨਾ ਭਰਿਆ, ਸਾਡੇ ਕੋਲ ਪੈਸਾ ਬੜਾ, ਸਾਰਾ ਕੁਛ, ਉਹ ਚੀਜ਼ਾਂ ਜਿਹੜੀਆਂ ਕਰਦੇ ਹੋ ਨਾ, ਉਹਦੀ ਜਿਹੜੀ ਪੋਲ ਖੋਲ੍ਹਤੀ ਹੈ। ਤਨਖਾਹਾਂ ਤਾਂ ਚਲੋ ਪਾ ਦੇਣਗੇ, ਇਹੋ ਜਿਹੀ ਗੱਲ ਨਹੀਂ, ਅੱਜ ਨਹੀਂ ਤਾਂ ਕੱਲ੍ਹ ਪਾਉਣੀਆਂ ਪੈਣੀਆਂ, ਪਰ ਇਹ ਤਾਂ ਇੰਝ ਲੱਗ ਰਿਹਾ ਸਿਚੁਏਸ਼ਨ ਇਹੋ ਜਿਹੀ ਹੋ ਗਈ ਆ, ਮੁਲਾਜ਼ਮਾਂ ਦੀਆਂ ਤਨਖਾਹਾਂ ਪੰਜਾਬ ਸਰਕਾਰ ਜਿਹੜੀ ਆ ਦੇ ਨਹੀਂ ਪਾ ਰਹੀ। ਇਹ ਸਿਚੁਏਸ਼ਨ ਇਹੋ ਜਿਹੀ ਹੋ ਗਈ ਆ ਕਿ ਪੰਜਾਬ ਦੇ ਵਿੱਚ ਅਣ ਐਲਾਨੀ ਜਿਹੜੀ ਵਿੱਤੀ ਐਮਰਜੈਂਸੀ ਜਿਹੜੀ ਆ ਉਹ ਲੱਗ ਚੁੱਕੀ ਹੈ। ਕਿਸੇ ਵੀ ਵੇਲੇ ਪੰਜਾਬ ਜਿਹੜਾ ਉਹ ਸ਼੍ਰੀਲੰਕਾ ਬਣ ਸਕਦਾ, ਇਹੋ ਜਿਹੀ ਸਿਚੁਏਸ਼ਨ ਪੈਦਾ ਹੋ ਗਈ ਹੈ। ਤਾਂ ਫਿਰ ਹੁਣ ਇਹ ਤੋਂ ਵੱਧ ਕੀ ਹੋਊਗਾ ਜਦੋਂ ਪੈਸੇ ਨਹੀਂ? ਹੁਣ ਤਾਂ ਸਿਰਫ ਐਲਾਨ ਕਰਨਾ ਹੀ ਬਾਕੀ ਹੈ ਨਾ ਕਿ ਪੰਜਾਬ ਦੇ ਵਿੱਚ ਵਿੱਚ ਵਿੱਤੀ ਐਮਰਜੈਂਸੀ ਹੈ। ਹੈਂ ਅਸਿੱਧੇ ਤੌਰ ਤੇ ਤਾਂ ਲੱਗ ਹੀ ਗਈ ਹੈ, ਜਦੋਂ ਮੁਲਾਜ਼ਮ ਵਰਗ ਤਨਖਾਹਾਂ ਹੀ ਨਹੀਂ ਦੇ ਹੋ ਪਾ ਰਹੀਆਂ, ਅਸਿੱਧੇ ਤੌਰ ਤੇ ਲੱਗ ਹੀ ਗਈ ਹੈ ਕਿ ਵਿੱਤੀ ਐਮਰਜੈਂਸੀ ਪੰਜਾਬ ਦੇ ਵਿੱਚ ਇੱਕ ਤਰੀਕੇ ਦੇ ਨਾਲ ਸਿੱਧੇ ਤੌਰ ਤੇ। ਤਾਂ ਫਿਰ ਮੁੱਖ ਮੰਤਰੀ ਸਾਹਿਬ ਨੂੰ ਕੋਈ ਸੋਚਣਾ ਚਾਹੀਦਾ ਨਹੀਂ, ਅਦਰਵਾਈਜ਼ ਤਾਂ ਪੈਰਾਂ ਹੇਠੋਂ ਜ਼ਮੀਨ ਖਿਸਕਾ ਦੇਣਗੇ ਮੁਲਾਜ਼ਮ।
ਧੰਨਵਾਦ ਸਿੱਧੂ ਸਾਹਿਬ।
ਪੰਜਾਬ ਦੇ ਵਿੱਚ ਅਣ-ਐਲਾਨੀ ਐਮਰਜੈਂਸੀ, ਵਿੱਤੀ ਐਮਰਜੈਂਸੀ, ਇਹ ਸ਼ਬਦ ਸੀ ਸੁਖਵਿੰਦਰ ਸਿੰਘ ਸਿੱਧੂ ਦੇ ਵੀ ਐਲਾਨ ਹੋਣਾ ਬਾਕੀ ਹੈ। ਜਿਸ ਤਰੀਕੇ ਦੇ ਨਾਲ ਮੁਲਾਜ਼ਮਾਂ ਦੀ ਤਨਖਾਹਾਂ ਦੇ ਵਿੱਚ ਲਗਾਤਾਰ ਦੇਰੀ ਹੋ ਰਹੀ ਹੈ, ਸੋ ਇੱਕ ਵੱਡਾ ਸੰਕਟ ਪੰਜਾਬ ਸਰਕਾਰ ਦੁਆਰਾ, ਇੱਕ ਖਤਰੇ ਦੀ ਘੰਟੀ ਪੰਜਾਬ ਸਰਕਾਰ ਦੇ ਲਈ ਹੈ, ਕਿਉਂਕਿ ਜਿਸ ਤਰੀਕੇ ਨਾਲ ਪਿਛਲੇ ਦਿਨੀ ਮੁਲਾਜ਼ਮ ਵਰਗਾਂ ਦੇ ਵੱਲੋਂ ਜਾਂ ਫਿਰ ਟੀਚਰ ਫਰੰਟ ਦੇ ਵੱਲੋਂ ਐਲਾਨ ਕੀਤਾ ਗਿਆ ਸੀ, ਇੱਕ ਵੱਡਾ ਬਿਆਨ ਆਇਆ ਸੀਗਾ ਵੀ ਅਸੀਂ ਧਰਨੇ ਵੱਲ ਵੱਧ ਸਕਦੇ ਹਾਂ ਜੇਕਰ ਸਾਡੀਆਂ ਤਨਖਾਹਾਂ ਨਾ ਪਈਆਂ। ਤਾਂ ਇਲੈਕਸ਼ਨ ਦਾ ਸਮਾਂ ਹੈ, ਜਿੱਥੇ ਲੋਕਾਂ ਨੂੰ ਭਰਮਾਉਣ ਦਾ ਸਮਾਂ ਹੈ, ਉੱਥੇ ਦੂਸਰੇ ਪਾਸੇ ਲਗਾਤਾਰ Bhagwant Maan ਜੀ ਇਹ ਕਹਿ ਰਹੇ ਨੇ ਵੀ ਖਜ਼ਾਨੇ ਭਰੇ ਹੋਏ ਨੇ। ਕਿਸਾਨਾਂ ਦੇ ਲਈ ਵੱਡਾ ਐਲਾਨ ਇੱਕ ਵਾਰ ਫਿਰ ਤੋਂ ਫਤਿਹਗੜ੍ਹ ਸਾਹਿਬ ਦੇ ਵਿੱਚ ਕੀਤਾ ਗਿਆ, ਜਿੱਥੇ ਉਹਨਾਂ ਨੇ ਕਿਹਾ ਹੈ ਵੀ ਖਰਾਬੇ ਦੀ ਮੁਆਵਜ਼ਾ ਇੱਕ ਇੱਕ ਦਾਣੇ ਦਾ ਸਰ ਪੰਜਾਬ ਸਰਕਾਰ ਦੇਵੇਗੀ, ਲੇਕਿਨ ਦੂਸਰੇ ਪਾਸੇ ਪੰਜਾਬ ਸਰਕਾਰ ਦੇ ਮੁਲਾਜ਼ਮ ਹੀ ਤਨਖਾਹਾਂ ਨੂੰ ਤਰਸੇ ਹੋਏ ਨੇ। ਕਿਸ ਤਰ੍ਹਾਂ ਦੇ ਆਉਣ ਵਾਲੇ ਹਾਲਾਤ ਬਣਨ ਵਾਲੇ ਨੇ ਪੰਜਾਬ ਦੇ ਵਿੱਚ, ਪੰਜਾਬ ਦੇ ਖਜ਼ਾਨੇ ਨੂੰ ਲੈ ਕੇ, ਵਿੱਤ ਨੂੰ ਲੈ ਕੇ, ਜਾਣਨ ਲਈ ਬਣੇ ਰਹੋ Rozana Lok Naad Tv ਦੇ ਨਾਲ।